ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਅੱਜ ਦਿਨ ਹੈਗਾ ਏ ਜੀ ਸ਼ੁੱਕਰਵਾਰ ਦਾ, ਤੇ ਆਪਾਂ ਜੀ ਵਲੌਗ ਸਟਾਰਟ ਕੀਤਾ ਸੀ ਸਵੇਰੇ 8:45 ਵਜੇ ਦਾ ਟਾਈਮ ਸੀ। ਤੇ ਅਨਰੀਤ ਦੇ ਪਾਪਾ ਗਏ ਸੀ ਇੱਧਰ ਗੋਹਾ ਸੁੱਟਣ, ਤੇ ਨਾਲ ਨਾ ਅਨੂ ਵੀ ਚਲੀ ਗਈ। ਤੇ ਉਹ ਦੇਖੋ ਰੇਹੜੀ ਦੇ ਵਿੱਚ ਬੈਠ ਕੇ ਆਉਂਦੀ ਪਈ ਏ। ਇਹ ਡੇਲੀ ਇਸੇ ਤਰ੍ਹਾਂ ਕਰਦੀ ਏ ਜੀ, ਸਵੇਰੇ ਨਾਲ ਹੀ ਜਾਂਦੀ ਏ ਤੇ ਫਿਰ ਰੇਹੜੀ ਦੇ ਵਿੱਚ ਬੈਠ ਕੇ ਆਉਂਦੀ ਏ, ਝੂਟਾ ਲੈਂਦੀ ਏ। ਤੇ ਬਹੁਤ ਪਿਆਰੀ ਲੱਗਦੀ ਏ ਜੀ, ਤੇ ਪਾਪਾ ਵੀ ਬਹੁਤ ਪਿਆਰ ਕਰਦੇ ਨੇ। ਤੇ ਹੈ ਨਾ, ਬੱਚੇ ਵੀ ਘਰ ਦੀ ਰੌਣਕ ਹੀ ਹੁੰਦੇ ਨੇ। ਦੇਖੋ ਬੈਠ ਕੇ ਆ ਰਹੀ ਏ।
ਪੋਚੀ ਆ ਗਈ, ਪੋਚੀ।
ਆ ਵੇਖੋ।
ਗੋਹਾ ਸੱਟ ਆਏ ਅਸੀਂ।
ਗੋਹਾ ਸੁੱਟਣ ਗਿਆ ਹੈ।
ਹੋਰ ਆ ਤਾਂ ਨਾਲ ਜਾਂਦੀ ਏ।
ਅੱਛਾ।
ਵੀ ਰੇਹੜੀ ਤੇ ਚਾੜ੍ਹ ਤੇ ਦੁਬਾਰਾ ਜਾਂਦੀ।
ਝੂਟਾ ਲੈਣ ਕਰਕੇ।
ਬਸ।
ਲੈ ਲੈ ਝੂਟਾ।
ਲੈ ਲੈ ਝੂਟਾ। ਆਈ ਸ਼ਾਬਾਸ਼।
ਇਹਨੂੰ ਮਜ਼ਾ ਆਇਆ ਝੂਟਾ ਲਿਆ ਤਾਂ? ਹੈਂ?
ਕਿਆ ਹੋਰ ਆਇਆ?
ਲਓ ਜੀ, ਆਪਾਂ ਹੁਣ ਇੱਥੇ ਲੱਗ ਪਏ ਸੀ ਝਾੜੂ ਲਾਉਣ। ਤੇ ਝਾੜੂ ਨਾ ਆਪਣਾ ਜਦੋਂ ਬੱਚੇ ਸਕੂਲ ਚਲੇ ਜਾਂਦੇ ਆ ਤੇ ਉਸ ਤੋਂ ਬਾਅਦ ਹੀ ਜੀ ਆਪਣਾ ਹੁੰਦਾ ਏ, ਕਿਉਂਕਿ ਪਹਿਲਾਂ ਨਾ ਬਹੁਤ ਜ਼ਿਆਦਾ ਖਿਲਾਰਾ ਬਣ ਜਾਂਦਾ ਬੱਚਿਆਂ ਦਾ, ਹੈ ਨਾ, ਵੀ ਤਿਆਰ ਕਰਨਾ ਤੇ ਕਾਫੀ ਜ਼ਿਆਦਾ ਕੰਮ ਕਾਰ ਬਣ ਜਾਂਦੇ ਆ ਸਵੇਰੇ ਸਵੇਰੇ ਹੋਰ। ਤੇ ਨਾਲੇ ਫਿਰ ਨਾ ਆਪਣਾ ਵੀ ਜਦੋਂ ਬੱਚੇ ਚਲੇ ਜਾਣ ਫਿਰ ਹੀ ਸਫਾਈ ਜਿਹੜੀ ਵਧੀਆ ਰਹਿੰਦੀ ਏ, ਨਹੀਂ ਤਾਂ ਖਿਲਾਰਾ ਜਿਹਾ ਫਿਰ ਪੈ ਜਾਂਦਾ ਏ। ਤੇ ਇਸ ਕਰਕੇ ਜੀ ਮੈਂ ਬਾਅਦ 'ਚ ਹੀ ਲਾਉਂਦੀ ਹੁੰਦੀ ਹਾਂ ਝਾੜੂ। ਤੇ ਅੱਜ ਮੇਰਾ ਪਲਾਨ ਸੀ ਕਿ ਆਪਾਂ ਇਕੱਲਾ ਝਾੜੂ ਹੀ ਲਗਾ ਲੈਂਦੇ ਹਾਂ ਵੀ। ਤੇ ਆਪਾਂ ਜੀ ਨਹੀਂ ਸੀ ਪੋਚਾ ਲਾਉਣਾ। ਤੇ ਇੱਧਰ ਨਾ ਕਿੰਨੂ ਲਏ ਸੀ ਆਪਾਂ ਕੱਲ੍ਹ, ਤੇ ਉਹ ਲਿਫਾਫੇ 'ਚ ਹੀ ਪਏ ਰਹਿ ਗਏ ਸੀ, ਤੇ ਹੁਣ ਮੈਂ ਖਾਰੀ 'ਚ ਕੱਢ ਕੇ ਰੱਖੇ ਆ। ਤੇ ਨਾਲ ਹੀ ਜੀ ਆਪਾਂ ਰਸੋਈ ਦੇ ਉੱਪਰੋਂ ਛਪੀਲਾਂ ਜਿਹੜੀਆਂ ਮੈਂ ਸਾਫ਼ ਕਰ ਲਈਆਂ ਸੀ। ਤੇ ਹੁਣ ਆਪਣਾ ਇਕੱਲਾ ਝਾੜੂ ਹੀ ਸੀ ਇੱਧਰ, ਇੱਧਰ ਹੋ ਵੀ ਸ਼ਾਇਦ ਮੈਂ ਰਸੋਈ 'ਚ ਪੋਚਾ ਲਾ ਦਿਆਂ। ਤੇ ਇੱਧਰ ਜੀ ਹੁਣ ਆਪਾਂ ਝਾੜੂ ਜਿਹੜਾ ਸਾਰਾ ਆਪਾਂ ਬਾਹਰ ਕੂੜਾ ਜਿਹੜਾ ਕੱਢ ਦੇਣਾ ਏ। ਤੇ ਵੈਸੇ ਮੈਂ ਬਾਹਰੋਂ ਤਾਂ ਬੌਖਰ ਲਾਈ ਸੀ, ਬਾਹਰੋਂ ਬੌਖਰ ਆਪਾਂ ਲਾਈ ਸੀ, ਤੇ ਹੁਣ ਵੀ ਥੋੜ੍ਹਾ ਜਿਹਾ ਅੱਗੋਂ ਅੱਗੋਂ ਲਾਵਾਂਗੀ, ਕਿਉਂਕਿ ਰੇਤਾ ਵਗੈਰਾ ਫਿਰ ਤੋਂ ਆ ਜਾਂਦਾ ਏ।
ਤੇ ਚਲੋ ਜੀ, ਸਾਰੇ ਭੈਣ ਭਰਾ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਜੀ ਤੇ ਵੀਡੀਓ ਨੂੰ ਜੀ ਲਾਸਟ ਤੱਕ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਮੈਂ ਕੂੜਾ ਸੁੱਟ ਕੇ ਤੇ ਉਸ ਤੋਂ ਬਾਅਦ ਮੈਂ ਪਾ ਤੇ ਸੀ ਕੱਪੜੇ ਮਸ਼ੀਨ 'ਚ ਤੇ ਇੱਧਰ ਨਾਲ ਮੈਂ ਕਿਹਾ ਵੀ ਦੁੱਧ ਗਰਮ ਕਰ ਲਾਂ। ਤੇ ਇਹ ਦੁੱਧ ਸੀ ਜੱਗ ਵਾਲਾ ਜਿਹੜਾ ਆਪਾਂ ਦੋਧੀ ਕੋਲੋਂ ਲਿਆ ਏ, ਤੇ ਬਾਕੀ ਜਿਹੜਾ ਆਪਾਂ ਇੱਥੋਂ ਆਪਣੇ ਗੁਆਂਢੀਆਂ ਕੋਲੋਂ ਲਈਦਾ, ਉਹ ਰਾਤ ਦਾ ਹੀ ਮੈਂ ਪਤੀਲੀ 'ਚ ਹੀ ਰੱਖਤਾ ਸੀ। ਤੇ ਇਹ ਸਵੇਰੇ ਫਿਰ ਮੈਂ ਇਕੱਠਾ ਕਰਕੇ ਨਾ ਕਾੜ੍ਹ ਲੈਂਦੀ ਹੁੰਦੀ ਹਾਂ ਤੇ ਵਧੀਆ ਮਲਾਈ ਵੀ ਆ ਜਾਂਦੀ ਹੈ ਤੇ ਮੱਖਣ ਬਣ ਜਾਂਦਾ ਮਲਾਈ ਤੋਂ ਤੇ ਵਧੀਆ ਸਰ ਜਾਂਦਾ। ਫਿਰ ਆਪਾਂ ਸਾਰਾ ਦਿਨ ਇਹ ਦੁੱਧ ਵਰਤਦੇ ਰਹੀਦਾ ਚਾਹ ਪਾਣੀ 'ਚ ਤੇ ਵਧੀਆ ਬਣ ਜਾਂਦੀ ਚਾਹ ਵੀ ਇਹਦੀ। ਕਈ ਭੈਣਾਂ ਕਹਿੰਦੀਆਂ ਕਿ ਵੀ ਚਾਹ ਜਿਹੜੀ ਕੜੇ ਹੋਏ ਦੁੱਧ ਦੀ ਵਧੀਆ ਨਹੀਂ ਲੱਗਦੀ ਤੇ ਕੱਚੇ ਦੁੱਧ ਦੀ ਵਧੀਆ ਲੱਗਦੀ ਚਾਹ। ਬਾਕੀ ਭੈਣੇ ਸਾਡੇ ਤਾਂ ਇੱਥੇ ਨਾ ਵੀ ਕੜੇ ਦੁੱਧ ਦੀ ਪੀਂਦੇ ਆ ਸਾਰੇ ਤੇ ਆਪਾਂ ਕੱਚੇ ਦੁੱਧ ਦੀ ਕਦੀ ਨਹੀਂ ਬਣਾਈ। ਥੋੜ੍ਹਾ ਜਿਹਾ ਵੱਧ ਪਾ ਲਈਦਾ ਤੇ ਵਧੀਆ ਬਣ ਜਾਂਦੀ ਹੈ। ਤੇ ਲਓ ਜੀ, ਇੱਧਰ ਨਾਲ ਦੀ ਨਾਲ ਜੀ ਮੈਂ ਜਿਹੜੇ ਭਾਂਡੇ ਆ ਉਹ ਵੀ ਚੱਕ ਤੇ ਟੋਕਰੀ ਵਾਲੇ ਤੇ ਸਾਰੇ ਸਟੈਂਡ 'ਤੇ ਲਾ ਤੇ ਸੀ। ਤੇ ਜੋ ਮੇਰੀਆਂ ਭੈਣਾਂ ਜੀ ਸੋਹਣੇ ਸੋਹਣੇ ਕਮੈਂਟ ਕਰਦੀਆਂ, ਸਾਰਿਆਂ ਦਾ ਜੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਸਾਡੇ ਨਾਲ ਜੀ ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖੋ। ਤੇ ਭੈਣਾਂ ਨੂੰ ਰਿਕੁਐਸਟ ਹੈ ਕਿ ਜੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕੀਤਾ ਕਰੋ ਤੇ ਲਾਈਕ ਕਰਨਾ ਵੀ ਨਾ ਭੁੱਲਿਆ ਕਰੋ ਤੇ ਵੀਡੀਓ ਨੂੰ ਜੀ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਆਪਾਂ ਭਾਂਡੇ ਸਾਰੇ ਇੱਥੇ ਰੱਖਤੇ ਸੀ। ਤੇ ਇੱਧਰ ਜੀ ਆਪਾਂ ਹੁਣ ਨਾਲ ਦੀ ਨਾਲ ਮੈਂ ਕਿਹਾ ਵੀ ਚਟਣੀ ਆਪਾਂ ਤੜਕ ਲਈਏ। ਤੇ ਚਟਣੀ ਅੱਜ ਆਪਾਂ ਜੀ ਮਿਕਸੀ ਵਿੱਚ ਗ੍ਰਾਈਂਡ ਕੀਤੀ ਸੀ ਤੇ ਮੈਂ ਥੋੜ੍ਹਾ ਜਿਹਾ ਮੱਖਣ ਪਾ ਕੇ ਇਹਨੂੰ ਤੜਕ ਲੈਂਦੀ ਹੁੰਦੀ ਹਾਂ, ਕਿਉਂਕਿ ਮੈਂ ਪਿਛਲੀ ਵੀਡੀਓ 'ਚ ਵੀ ਸ਼ੇਅਰ ਕੀਤਾ ਸੀ ਤੁਹਾਡੇ ਨਾਲ ਕਿ ਮੱਖਣ ਪਾ ਕੇ ਤੜਕੀਏ ਨਾ ਤੇ ਐਸਿਡ ਨਹੀਂ ਬਣਦਾ ਚਟਣੀ, ਚਾਹੇ ਤੜਕੀ ਖਾ ਲਈਏ। ਤੇ ਜੇ ਤੇਲ 'ਚ ਆਪਾਂ ਤੜਕਾਂਗੇ ਨਾ ਤਾਂ ਫਿਰ ਐਸਿਡ ਬਣ ਜਾਂਦਾ ਹੈ। ਤੇ ਇਸ ਕਰਕੇ ਜੀ ਮੈਂ ਭਾਵੇਂ ਥੋੜ੍ਹਾ ਹੀ ਪਾਉਣਾ ਹੋਵੇ, ਮੈਂ ਥੋੜ੍ਹਾ ਪਾ ਲੈਂਦੀ ਹਾਂ। ਬਾਕੀ ਆਪਾਂ ਚਟਣੀ ਜਿਹੜੀ ਵੀ ਘਿਓ ਵਿੱਚ ਹੀ ਤੜਕੀ ਦਾ ਹੈ।
ਤੇ ਚਟਨੀ ਆਪਾਂ ਜੀ ਅੱਜ ਮੋਂਗਰਿਆਂ ਤੋਂ ਬਿਨਾਂ ਬਣਾਈ ਸੀ। ਆਪਾਂ ਪਾਈਆਂ ਸੀ ਇਹਦੇ 'ਚ ਧਨੀਆ ਤੇ ਅਦਰਕ ਤੇ ਲਸਣ ਪਾਇਆ ਸੀ ਤੇ ਟਮਾਟਰ, ਪਿਆਜ਼, ਬਸ ਮੋਂਗਰੇ ਨਹੀਂ ਪਾਏ ਅੱਜ। ਤੇ ਅੱਜ ਵੀ ਚਟਨੀ ਬਹੁਤ ਵਧੀਆ ਟੇਸਟੀ ਬਣੀ ਸੀ ਤੇ ਆਪਾਂ ਮੋਟੀ ਮੋਟੀ ਰਗੜੀ ਆ ਮਿਕਸੀ 'ਚ ਵੀ। ਤੇ ਲਓ ਜੀ, ਆਪਾਂ ਨਾਲ ਦੀ ਨਾਲ ਇੱਥੇ ਰੋਟੀਆਂ ਬਣਾਉਣ ਲੱਗ ਗਏ ਸੀ। ਤੇ ਆਪਾਂ ਗੱਲ ਕਰਦੇ ਹਾਂ ਜੀ ਪਿੰਡ ਪੰਜਾਬ ਦੇ ਭੈਣ ਗੁਰਮੀਤ ਵੀ, ਬਹੁਤ ਉਹਨਾਂ ਦੀ ਮੈਂ ਵੀਡੀਓ ਦੇਖੀ ਤੇ ਬਹੁਤ ਵੀ ਸੋਹਣੀਆਂ ਵੀਡੀਓ ਨੇ। ਕਈ ਸਾਲਾਂ ਤੋਂ ਕੰਮ ਕਰ ਰਹੇ ਨੇ, ਸ਼ਾਇਦ 6-7 ਸਾਲ ਕੇ 8 ਹੋ ਗਏ ਆ ਉਹਨਾਂ ਨੂੰ, ਕਿਉਂਕਿ ਇੱਕ ਵੀਡੀਓ ਨਾ ਮੇਰੇ ਕੋਲ ਉਹਨਾਂ ਦੀ ਪੁਰਾਣੀ ਆਈ ਸੀ, ਉਹਦੇ ਵਿੱਚ ਨਾ ਉਹ ਅਚਾਰ ਬਣਾਉਣਾ ਦੱਸ ਰਹੇ ਸੀ ਕਿਸੇ ਚੀਜ਼ ਦਾ, ਪਤਾ ਨਹੀਂ ਨਿੰਬੂਆਂ ਦਾ ਸ਼ਾਇਦ। ਤੇ ਤਾਂ ਮੈਨੂੰ ਪਤਾ ਚੱਲਿਆ ਕਿ ਉਹ ਬੜੀ ਦੇਰ ਦੀ ਵੀਡੀਓ ਪਾਉਂਦੇ ਆ। ਤੇ ਬਾਕੀ ਜੀ ਬਹੁਤ ਵਧੀਆ ਲੱਗਦਾ ਇਹਨਾਂ ਦੇ ਵਲੋਗ ਦੇਖ ਕੇ। ਜਦੋਂ ਵੀ ਮੈਨੂੰ ਟਾਈਮ ਮਿਲੇ ਨਾ, ਕਦੇ ਨਾ ਕਦੇ ਉਹਨਾਂ ਦੇ ਵਲੋਗ ਵੀ ਦੇਖ ਲਈਦਾ ਤੇ ਚਲੋ ਮੋਟੀਵੇਸ਼ਨ ਮਿਲਦਾ ਹੈ, ਕਿਉਂਕਿ ਉਹਨਾਂ ਨੇ ਵੀ ਮਿਹਨਤ ਕੀਤੀ ਹੈ ਤੇ ਇੱਥੋਂ ਤੱਕ ਪਹੁੰਚੇ ਨੇ ਤੇ ਬਹੁਤ ਮਸ਼ਹੂਰ ਨੇ ਜੀ ਉਹ YouTube 'ਤੇ ਤੇ ਬਹੁਤ ਸੋਹਣੀਆਂ ਵੀਡੀਓ ਪਾਉਂਦੇ ਨੇ, ਘਰੇਲੂ ਵਲੋਗ। ਤੇ ਚਲੋ ਜੀ, ਆਪਾਂ ਹੁਣ ਇੱਥੇ ਰੋਟੀਆਂ ਨੇ ਜਿਹੜੀਆਂ ਉਹ ਬਣਾਉਣ ਲੱਗ ਗਏ ਸੀ, ਕਿਉਂਕਿ ਮੈਨੂੰ ਨਾ ਜਲਦੀ ਬਹੁਤ ਜ਼ਿਆਦਾ ਹੈ ਅੱਜ। ਮੈਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨਾ ਕੱਪੜੇ ਜਿਹੜੇ ਸਟਿਚ ਘਰ 'ਚ ਹੀ ਕਰ ਰਹੇ ਹਾਂ ਆਪਣੇ ਸੂਟ, ਤੇ ਇਸ ਕਰਕੇ ਮੈਂ ਨਾ ਜਲਦੀ ਜਲਦੀ ਕੰਮ ਕਰਕੇ ਨਾ ਤੇ ਕੱਪੜਿਆਂ ਵਾਸਤੇ ਵੀ ਟਾਈਮ ਕੱਢਣੀ ਆ। ਤੇ ਮੰਮੀ ਤੋਂ ਜੀ ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਨਾ ਉਹਨਾਂ ਨੂੰ ਵੀ ਕੋਈ ਕੰਮ ਕਾਰ ਨਹੀਂ ਹੁੰਦਾ, ਤੇ ਬਸ ਆਪਾਂ ਫਿਰ ਜਲਦੀ ਕਰਨੇ ਹੁੰਦੇ ਆ ਤੇ ਆਪਾਂ ਕੱਪੜਿਆਂ ਵਾਸਤੇ ਟਾਈਮ ਕੱਢ ਲਈਦਾ। ਤੇ ਹੁਣ ਇੱਥੇ ਟਾਈਮ ਹੈ ਜਿਹੜਾ ਉਹ 11:30 ਵਜੇ ਦਾ ਹੋ ਗਿਆ ਸੀ ਤੇ ਮੈਂ ਫੁਲਕੇ ਬਣਾਉਣ ਲੱਗ ਗਈ ਸੀ। ਤੇ ਉਸ ਤੋਂ ਬਾਅਦ ਜੀ ਆਪਾਂ ਰੋਟੀ ਪਾਣੀ ਖਾ ਕੇ ਤੇ ਲੱਗ ਪਏ ਬਰਤਨ ਸਾਫ਼ ਕਰਨ, ਕਿਉਂਕਿ ਕੰਮ ਹੈ ਜਿਹੜਾ ਨਾਲ ਦੀ ਨਾਲ ਨਿਬੜ ਜਾਵੇ ਨਾ, ਉਹ ਵਧੀਆ ਰਹਿੰਦਾ ਏ। ਤੇ ਜੇ ਮੈਂ ਭਾਂਡੇ ਛੱਡ ਕੇ ਤੇ ਇਵੇਂ ਕੱਪੜਿਆਂ ਨੂੰ ਲੱਗ ਜਾਂਦੀ ਨਾ, ਤੇ ਫਿਰ ਖਲਾਰਾ ਵਿੱਚੇ ਪਿਆ ਰਹਿਣਾ ਸੀ। ਤੇ ਮੈਂ ਸੋਚਿਆ ਚੱਲ ਹੁਣ ਕੀ 10 ਮਿੰਟ ਹੋਰ ਲੱਗ ਜਾਣਗੇ, ਬਾਕੀ ਹੁਣ ਮੈਂ ਇਹ ਵੀ ਕਰਕੇ ਹੀ ਲੱਗਾਂਗੀ। ਤੇ ਇਸ ਕਰਕੇ ਜੀ ਮੈਂ ਨਾ ਬਰਤਨ ਤਾਂ ਥੋੜ੍ਹੇ ਜਿਹੇ ਸੀ, ਕਿਉਂਕਿ ਮੈਂ ਸਵੇਰੇ ਵੀ ਇਸ ਤੋਂ ਪਹਿਲਾਂ ਦੋ ਵਾਰ ਸਾਫ਼ ਕਰ ਚੁੱਕੀ ਹਾਂ ਤੇ ਹੁਣ ਇਹ ਆਪਾਂ ਤੀਸਰੀ ਵਾਰ ਕੀਤੇ ਸੀ ਰੋਟੀ ਖਾ ਕੇ। ਤੇ ਹੁਣ ਆਪਣਾ ਬਸ ਹੁਣ 3 ਵਜੇ ਤੱਕ ਮੈਂ ਫ੍ਰੀ ਸੀ ਤੇ ਹੁਣ ਆਪਾਂ ਇਸ ਤੋਂ ਬਾਅਦ 2 ਘੰਟੇ ਮੈਂ ਸਿਲਾਈ ਨੂੰ ਲਾ ਲਾਂਗੀ।
ਤੇ ਲਓ ਜੀ, 4 ਵਜੇ ਦਾ ਟਾਈਮ ਹੋ ਗਿਆ ਸੀ, 4:30 ਵਜੇ ਦਾ। ਤੇ ਇੱਧਰ ਨਾ ਆਪਾਂ ਚੌਲ ਛੜਾ ਕੇ ਲਿਆਂਦੇ ਸੀ। ਤੇ ਮੈਂ ਸੋਚਿਆ ਕਿ ਇਹ ਵੀ ਨਾਲ ਦੀ ਨਾਲ ਮੈਂ ਪੱਖੇ 'ਤੇ ਖੜ੍ਹੇ ਕਰ ਲਾਂ ਤੇ ਵੰਡ ਵਗੈਰਾ ਇਹਦੇ 'ਚੋਂ ਕੱਢ ਕੇ, ਛੰਡ ਕੇ, ਸਾਫ਼ ਕਰਕੇ ਤੇ ਆਪਾਂ ਵੀ ਡੱਬੇ ਦੇ ਵਿੱਚ ਪਾ ਦਈਏ। ਤੇ ਬਹੁਤ ਸੋਹਣੇ ਸੋਹਣੇ ਚੌਲ ਬਣੇ ਆ। ਇਹ ਆਪਣਾ ਮੁੱਛਲ ਝੋਨਾ ਏ ਘਰ ਦਾ ਹੀ, ਤੇ ਆਪਾਂ ਉਹਦੇ ਹੀ ਵੀ ਚੌਲ ਛੜਾਈ ਦਾ। ਵਿੱਚ ਵੈਸੇ ਆਪਾਂ ਥੋੜ੍ਹਾ ਜਿਹਾ 14 ਵੀ ਮਿਕਸ ਕੀਤਾ ਸੀ। ਤੇ ਬਹੁਤ ਸੋਹਣੇ ਸੋਹਣੇ ਚੌਲ ਨਿਕਲੇ ਆ। ਆਪਾਂ ਸ਼ੈਲਰੀ ਤੋਂ ਛੜਾਈ ਦਾ ਏ। ਤੇ ਮੈਂ ਕਿਹਾ ਵੀ ਚੱਲ ਨਾਲ ਦੀ ਨਾਲ ਇਹ ਵੀ ਕਰਦਾ, ਜੇ ਇੱਕ ਵਾਰੀ ਰਹਿੰਦਾ ਰਹਿ ਜਾਵੇ ਨਾ ਕੰਮ ਤੇ ਫਿਰ ਨਾ ਰਹਿ ਹੀ ਜਾਂਦਾ ਏ। ਜੇ ਛੱਡ ਪਈਏ ਨਾ ਵੀ ਚੱਲ ਕੱਲ੍ਹ ਕਰ ਲਾਂਗੇ, ਉਹ ਕੱਲ੍ਹ ਫਿਰ ਆਉਂਦਾ ਹੀ ਨਹੀਂ ਹੈ ਨਾ, ਵਿੱਚੇ ਹੀ ਰੁਲ ਜਾਂਦਾ ਕੰਮ। ਤੇ ਇਸ ਕਰਕੇ ਨਾ ਮੈਂ ਸੋਚਿਆ ਕਿ ਆਪਾਂ ਨਾਲ ਦੀ ਨਾਲ ਹੀ ਵਸਾ ਦਈਏ। ਤੇ ਇਸ ਤੋਂ ਬਾਅਦ ਜੀ ਆਪਾਂ ਹੁਣ ਚੌਲ ਸਾਰੇ ਡੱਬੇ 'ਚ ਪਾ ਦਿਆਂਗੇ। ਵਸਾ ਤੇ ਹੁਣ ਪਾਉਂਦੇ ਹਾਂ ਜੀ ਡੱਬੇ 'ਚ। ਤੇ ਅੱਜ ਜੀ ਆਪਾਂ ਨੂੰ ਰੋਟੀ ਸਬਜ਼ੀ ਦਾ ਫਿਕਰ ਨਹੀਂ ਹੈਗਾ, ਤੇ ਗੁਆਂਢੀਆਂ ਦੇ ਘਰ ਬਣਦਾ ਪਿਆ ਸਾਗ, ਆਪਾਂ ਸਾਗ ਲੈ ਕੇ ਆਵਾਂਗੇ ਤੇ ਬੱਚੇ ਉਹਦੇ ਨਾਲ ਰੋਟੀ ਖਾ ਲੈਣਗੇ। ਤੇ ਆਪਾਂ ਨੂੰ ਹੁਣ ਸਿਰਫ ਰੋਟੀਆਂ ਹੀ ਬਣਾਉਣੀਆਂ ਨੇ ਤੇ ਚੌਲ ਬਣਾਉਣੇ ਨੇ ਬਸ। ਤੇ ਅੱਜ ਆਪਣੀ ਸਬਜ਼ੀ ਕੈਂਸਲ ਹੈ, ਸਬਜ਼ੀ ਨਹੀਂ ਬਣਾਉਣੀ। ਤੇ ਹੁਣ ਆਪਾਂ ਫ੍ਰੀ ਦੇ ਫ੍ਰੀ, ਹੈ ਨਾ। ਤੇ ਲਓ ਜੀ, ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜੀ ਜ਼ਰੂਰ ਦੱਸਿਓ। ਤੇ ਚੈਨਲ ਜੇ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਭੈਣੋ, ਲਾਈਕ ਜ਼ਰੂਰ ਕੀਤਾ ਕਰੋ। ਕਈ ਭੈਣਾਂ ਦੇ ਕਮੈਂਟ ਤਾਂ ਆ ਜਾਂਦੇ ਆ, ਪਰ ਲਾਈਕ ਕਰਨਾ ਭੁੱਲ ਜਾਂਦੀਆਂ ਨੇ। ਤੇ ਭੈਣੋ, ਲਾਈਕ ਵੀ ਜ਼ਰੂਰ ਕਰਿਆ ਕਰੋ, ਲਾਈਕ ਨਾਲ ਵੀ ਜੀ ਹੌਸਲਾ ਵੱਧਦਾ ਹੈ ਸਾਡਾ। ਤੇ ਲਓ ਜੀ, ਹੁਣ ਆਪਾਂ ਕਿਸੇ ਹੋਰ ਨਵੀਂ ਵੀਡੀਓ 'ਚ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।